ਤੁਸੀਂ ਦੇਖ ਰਹੇ ਹੋ ਡੇਰਾ Jagmalwali ਤੋਂ ਬਾਬਾ ਬਰਿੰਦਰ ਢਿੱਲੋਂ ਦੀ ਦਸਤਾਰਬੰਦੀ ਅੱਜ ਹੋ ਰਹੀ ਆ, ਕਿਉਂ ਬਾਬਾ ਗੁਰਿੰਦਰ ਢਿੱਲੋਂ ਬਿਆਸ ਡੇਰਾ ਮੁਖੀ ਆ ਰਹੇ ਆ ਤੇ ਨਾਲ ਜਥੇਦਾਰ ਭਾਈ ਬਲਜੀਤ ਸਿੰਘ ਦਾਦੂਵਾਲ, ਜੋ ਹਰਿਆਣਾ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਤੇ ਹੁਣ ਮੌਜੂਦਾ ਚੇਅਰਮੈਨ ਨੇ, ਤੇ ਦਸਤਾਰਬੰਦੀ ਕਰ ਰਹੇ। ਕਾਫੀ ਪਿਛਲੇ ਸਮੇਂ ਤੋਂ ਜਦ ਬਾਬਾ ਮੈਨੇਜਰ ਸਾਹਿਬ, ਵਕੀਲ ਸਾਹਿਬ ਦੀ ਡੈਥ ਹੋਈ ਸੀ, ਉਹ ਤੋਂ ਬਾਅਦ ਕਾਫੀ ਰੇੜਕਾ ਚੱਲਦਾ ਆਉਂਦਾ ਸੀ ਤੇ ਅੱਜ ਆਖਰ ਨੂੰ ਉਹ ਚੀਜ਼ਾਂ ਨੂੰ ਵਿਰਾਮ ਲੱਗ ਗਿਆ, ਕਿਉਂਕਿ ਇਹ ਬਾਬਾ ਬਰਿੰਦਰ ਢਿੱਲੋਂ ਨਵਾਂ ਮੁਖੀ ਬਣ ਗਿਆ।
ਸਾਰਿਆਂ ਨੇ ਸਾਥ ਦੇਣਾ ਹੈਗਾ।
ਸੁਣੋ ਬਾਬਾ ਕੀ ਕਹਿ ਰਹੇ ਆ।
ਠੀਕ ਹੈ, ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ, ਠੀਕ ਹੈ, ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ।
ਬਾਬਾ ਜੀ ਨੇ ਨਾਮ ਜਪਣ ਦੀ ਗੱਲ ਕੀਤੀ ਹੈ, ਕਿਉਂਕਿ ਸਾਰਿਆਂ ਨੂੰ ਵੀ ਆਪਦਾ ਨਾਮ ਸਿਮਰਨ ਕਰੋ, ਹਨਾ, ਵੀ ਇਹ ਚੀਜ਼ਾਂ ਦੇ ਵਿੱਚ ਫਾਲਤੂ ਦੇ ਵਿੱਚ ਨਾ ਪਓ, ਤੇ ਮੁੱਖ ਉਦੇਸ਼ ਇਹਨਾਂ ਦਾ ਇਹੀ ਹੈ।